ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ ਤੇ ਅੱਜ ਆਪਾਂ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਏ ਹਾਂ ਜੀ, ਜੋ ਤੁਸੀਂ ਦੇਖ ਹੀ ਰਹੇ ਹੋ ਥੰਬਨੇਲ ਦੇ ਵਿੱਚ। ਤੁਸੀਂ ਦੇਖਿਆ ਹੀ ਹੈ ਕਿ ਪਿੰਦਰ ਭਾਜੀ ਦੀ ਪ੍ਰੀਤ ਭੈਣ ਜੋ ਕਿ ਖੜੇ ਹੋਏ ਆ ਤੇ ਉਹ ਰਿਵਾਲਵਰ ਲਈ ਖੜੇ ਹੋਏ ਆ ਪਿੰਦਰ ਭਾਜੀ, ਹੈ ਨਾ? ਤੇ ਆਪਾਂ ਤੁਹਾਨੂੰ ਦੱਸਾਂਗੇ ਕੀ ਗੱਲਬਾਤ ਹੋਈ ਸੀਗੀ, ਠੀਕ ਹੈ ਜੀ। ਤੇ ਉਮੀਦ ਕਰਦੇ ਹਾਂ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਆਪਾਂ ਬਹੁਤ ਸਾਰੀਆਂ ਵੀਡੀਓਜ਼ ਵੇਖੀਆਂ ਨੇ ਦਾ ਪੰਜਾਬ ਸਾਡਾ ਪੰਜਾਬ ਵਾਲੇ ਵਿੱਕੀ ਕੰਵਲ ਵੀਰ ਹੋਰਾਂ ਨੇ ਬਹੁਤ ਸਾਰੀਆਂ ਵੀਡੀਓ ਬਣਾਈਆਂ ਵਾ। ਉਹਨਾਂ ਨੂੰ ਪੰਜ ਸਾਲ ਹੋ ਗਏ ਆ YouTube ਤੇ ਆਇਆਂ ਨੂੰ ਤੇ ਉਹਨਾਂ ਦੀ ਮੈਂ ਪੰਜ ਸਾਲ ਤੋਂ ਹੀ ਉਹਨਾਂ ਦੀਆਂ ਵੀਡੀਓਜ਼ ਦੇਖ ਰਹੀ ਆ ਤੇ ਜੋ ਕਿ ਮੈਨੂੰ ਦਿਲ ਤੋਂ ਬਹੁਤ ਪਸੰਦ ਆ, ਸਾਰਿਆਂ ਦੀ ਐਕਟਿੰਗ ਹੀ ਬਹੁਤ ਜ਼ਿਆਦਾ ਪਸੰਦ ਆ। ਪਹਿਲਾਂ ਪਹਿਲਾਂ ਉਹਨਾਂ ਦੇ ਨਾਲ ਮਤਲਬ ਕਿ ਇੰਨੇ ਜ਼ਿਆਦਾ ਕਰੈਕਟਰ ਨਹੀਂ ਸੀ ਜੁੜੇ, ਹੈ ਨਾ? ਤੇ ਹੌਲੀ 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 ਜਿਵੇਂ ਜਿਵੇਂ ਨਵੇਂ ਕਰੈਕਟਰ ਜੁੜਦੇ ਗਏ ਜਾਂ ਜੁੜਦੇ ਗਏ, ਉਵੇਂ ਉਵੇਂ ਹੀ ਹਰ ਇੱਕ ਦੀ ਐਕਟਿੰਗ ਬਹੁਤ ਵਧੀਆ ਹੋਣ ਲੱਗੀ, ਕਿਉਂਕਿ ਜਦੋਂ ਨਵੇਂ ਐਕਟਰ ਆਉਂਦੇ ਆ, ਹੈ ਨਾ, ਵਿੱਚ ਐਕਟਿੰਗ ਕਰਦੇ ਆ, ਹੈ ਨਾ, ਉਹਨਾਂ ਦੀ ਫਿਰ ਬਹੁਤ ਵਧੀਆ ਐਕਟਿੰਗ ਲੱਗਦੀ ਆ ਆਪਾਂ ਨੂੰ, ਹੈ ਨਾ। ਇਸ ਤਰ੍ਹਾਂ ਹੀ ਇਹ ਤੁਸੀਂ ਪਹਿਲਾਂ ਤਾਂ ਮੇਰੀ ਬੇਨਤੀ ਹੈ ਵੀਡੀਓ ਨੂੰ ਗਲਤ ਨਾ ਸਮਝਿਓ ਵੀ ਇਹ ਗਲਤ ਆ, ਹੈ ਨਾ, ਵੀ ਜਾਂ ਵੀਰ ਜੀ ਨੇ ਸੱਚੀ ਕਿਸੇ ਨੂੰ ਸ਼ੂਟ ਕਰਤਾ, ਇਹ ਤੁਸੀਂ ਗਲਤ ਨਾ ਸਮਝਿਓ। ਅੱਜ ਆਪਾਂ ਤੁਹਾਨੂੰ ਦੱਸਾਂਗੇ, ਇਹ ਇੱਕ ਉਹਨਾਂ ਦੀ ਵੀਡੀਓ ਸੀਗੀ ਜੋ ਕਿ ਮੈਂ ਬਹੁਤ ਹੀ ਟਾਈਮ ਬਾਅਦ ਅੱਜ ਉਹ ਵੀਡੀਓ ਮੇਰੇ ਅੱਗੇ ਆ ਗਈ, ਮੈਂ ਦੇਖੀ ਆ। ਇਹ ਹੈਗੀ ਆ ਬਰਬਾਦੀ ਵਾਲੀ ਵੀਡੀਓ ਆ ਜੀ, ਜਿਸ ਵਿੱਚ ਆਪਾਂ ਤੁਹਾਨੂੰ ਦੱਸਦੇ ਹਾਂ ਕੀ ਗੱਲਬਾਤ ਹੋਈ ਸੀ। ਉਸ ਵਿੱਚ ਜੋ ਕਿ ਸੀਗੇ ਪ੍ਰੀਤ ਭੈਣ, ਉਹ ਵਿੱਕੀ ਵੀਰ ਨਾਲ ਵਿਆਹ ਕਰਵਾ ਲੈਂਦੇ ਆ, ਹਨਾ, ਵੀ ਆਪਣੀ ਮਨਮਰਜ਼ੀ ਨਾਲ ਭੱਜ ਕੇ ਉਹ ਵਿਆਹ ਕਰਵਾ ਲੈਂਦੇ ਆ ਤੇ ਬਾਅਦ ਵਿੱਚ ਉਸ ਦਾ ਸਾਥ ਜਿਹੜੇ ਉਸ ਦੀ ਚਾਚੀ ਦਿੰਦੀ ਆ, ਕਿਉਂਕਿ ਸ਼ਰੀਕ ਨੂੰ ਹੁੰਦਾ ਹੀ ਆ, ਹਨਾ, ਤੇ ਵੀ ਇੱਦਾਂ ਵੀ ਸ਼ਰੀਕ ਸਾਡਾ ਇੱਦਾਂ ਹੋ ਜੇ, ਇੱਦਾਂ ਹੋ ਜੇ। ਇਹ ਉਹਨਾਂ ਨੇ ਇੱਕ ਮੈਸੇਜ ਦਿੱਤਾ ਸੀ ਵੀਡੀਓ ਰਾਹੀਂ ਵੀ ਕਿਵੇਂ ਕੋਈ ਗਲਤ ਤਰੀਕੇ ਦੇ ਨਾਲ ਸ਼ਰੀਕ ਵੀ ਦੂਸਰੇ ਸ਼ਰੀਕ ਦਾ ਘਰ ਤੋੜਦਾ, ਤਬਾਹ ਕਰਦਾ। ਇਹ ਉਹਨਾਂ ਨੇ ਸਿਰਫ ਇੱਕ ਮੈਸੇਜ ਹੀ ਦਿੱਤਾ ਸੀਗਾ ਵੀ ਕਿ ਉਸ ਦਾ ਹਾਲ ਕੀ ਹੁੰਦਾ ਵਾ, ਹੈ ਨਾ, ਵੀ ਜਦੋਂ ਕਿਸੇ ਦੇ ਬੱਚੇ ਨੂੰ ਆਪਾਂ ਗਲਤ ਸਿੱਖਿਆ ਦਿੰਦੇ ਹਾਂ, ਗਲਤ ਰਾਹ 'ਤੇ ਤੋਰਦੇ ਹਾਂ, ਉਹਨਾਂ ਨਾਲ ਬੇਈਮਾਨੀ ਕਰਦੇ ਹਾਂ ਤੇ ਬਾਅਦ ਵਿੱਚ ਉਹਦੇ ਨਾਲ ਕੀ ਹਾਲ ਹੁੰਦਾ ਵਾ। ਇਹ ਉਹਨਾਂ ਨੇ ਇੱਕ ਮੈਸੇਜ ਹੀ ਦਿੱਤਾ ਸੀ। ਬਹੁਤ ਵਧੀਆ ਵੀਡੀਓ ਬਣਾਈ ਸੀ ਉਹਨਾਂ ਨੇ, ਜਿਹੜੀਆਂ ਕੁੜੀਆਂ ਭੱਜ ਕੇ ਵਿਆਹ ਕਰਵਾਉਂਦੀਆਂ ਉਹਨਾਂ ਨੂੰ ਬਹੁਤ ਵਧੀਆ ਮੈਸੇਜ ਦਿੱਤਾ ਸੀ ਵੀ ਇਹ ਨਹੀਂ ਕਰਨਾ ਚਾਹੀਦਾ ਤੇ ਇਸ ਦਾ ਹਸ਼ਰ ਕੀ ਹੁੰਦਾ ਵਾ ਜਦੋਂ ਗਾਂਹ ਅਗਲਾ ਨਸ਼ੇੜੀ ਨਿਕਲਿਆ ਹੁੰਦਾ, ਹੈ ਨਾ, ਜਾਂ ਕੁਛ ਵੀ ਹੁੰਦਾ। ਬਹੁਤ ਭੈਣਾਂ ਨਾਲ ਇੱਦਾਂ ਦੀਆਂ ਸਟੋਰੀਆਂ ਵਾਪਰੀਆਂ ਹੋਈਆਂ ਵਾ, ਜਦੋਂ ਕੋਈ ਲਵ ਮੈਰਿਜ ਕਰਵਾ ਲੈਂਦੀ ਆ, ਭੱਜ ਕੇ ਵਿਆਹ ਕਰਵਾ ਲੈਂਦੀਆਂ, ਆਪਦੇ ਪੇਕਿਆਂ ਤੋਂ ਰਿਸ਼ਤੇ ਨਾਤੇ ਟੁੱਟ ਜਾਂਦੇ ਆ, ਹਨਾ, ਅੱਗੇ ਸਹੁਰੇ ਵੀ ਤੰਗ ਕਰਦੇ ਆ, ਸਹੀ ਨਹੀਂ ਹੁੰਦੇ, ਹਨਾ, ਦਰ ਦਰ ਦੀਆਂ ਠੋਕਰਾਂ ਖਾਣੀਆਂ ਪੈਂਦੀਆਂ ਵਾ ਤੇ ਜਿਹੜੀ ਉਹਨਾਂ ਦੀ ਮਦਦ ਕਰਦੇ ਆ ਵੀ ਸ਼ਰੀਕ ਘਰ ਤੋੜਨ ਦੀ ਕੋਸ਼ਿਸ਼ ਕਰਦੇ ਆ ਤੇ ਉਹਨਾਂ ਨੂੰ ਫਿਰ ਅਖੀਰ ਵਿੱਚ ਮੌਤ ਹੀ ਮਿਲਦੀ ਆ, ਹਨਾ, ਨਾ ਇੱਧਰ ਢੋਈ ਕਹਿੰਦੇ ਨੇ, ਨਾ ਉੱਧਰ ਢੋਈ। ਉਹਨਾਂ ਨੇ ਇੱਕ ਬਹੁਤ ਹੀ ਵਧੀਆ ਵੀਡੀਓ ਤਿਆਰ ਕੀਤੀ ਸੀ। ਤੁਸੀਂ ਉਹਨਾਂ ਦੇ ਚੈਨਲ ਤੇ ਜਾਇਓ, ਵੀਰ ਹੋਣਾਂ ਚੈਨਲ ਤੇ ਜਾ ਕੇ ਉਸ ਵੀਡੀਓ ਨੂੰ ਦੇਖਿਓ, ਹਨਾ, ਉਹਨਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ, ਹਨਾ, ਤੇ ਕਿਵੇਂ ਉਹਨਾਂ ਨੇ ਵਧੀਆ ਇੱਕ ਵੀਡੀਓ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਸਾਰੇ ਪਾਰਟ ਦੇਖਿਓ, ਤੁਹਾਨੂੰ ਸਾਰੀਆਂ ਵੀਡੀਓਜ਼ ਦੇ ਬਾਰੇ ਪਤਾ ਲੱਗੂ ਕਿਵੇਂ ਵੀਡੀਓ ਸੀ, ਕਿਵੇਂ ਕਹਾਣੀ ਸੀ। ਮੈਨੂੰ ਦਿਲ ਤੋਂ ਇਹ ਕਹਾਣੀ ਬਹੁਤ ਪਸੰਦ ਆਈ ਸੀ।
ਤੇ ਉਮੀਦ ਕਰਦੇ ਹਾਂ ਤੁਹਾਨੂੰ ਵੀ ਪਸੰਦ ਆਊਗੀ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਆਪਾਂ ਨੈਕਸਟ ਵੀਡੀਓ ਦੇ ਵਿੱਚ ਅਪਡੇਟ ਤੁਹਾਨੂੰ ਦਿੰਦੇ ਰਵਾਂਗੇ, ਠੀਕ ਹੈ ਜੀ। ਤੇ ਤੁਸੀਂ ਉਹਨਾਂ ਚੈਨਲ ਤੇ ਜਾਇਓ, ਬਰਬਾਦੀ ਵਾਲੀ ਵੀਡੀਓ ਨੂੰ ਜ਼ਰੂਰ ਦੇਖਿਓ, ਜੋ ਕਿ ਮੈਨੂੰ ਬੜੀ ਦਿਲ ਤੋਂ ਪਸੰਦ ਹੈ ਤੇ ਉਮੀਦ ਕਰਦੇ ਹਾਂ ਤੁਹਾਨੂੰ ਵੀ ਪਸੰਦ ਆਊਗੀ।